ਹਨਾ।
ਭੈਣ ਨੂੰ ਦਿੱਤਾ ਦੀਵਾਲੀ ਦਾ ਗਿਫਟ। ਮੈਨੂੰ ਲੱਗਦਾ ਤੂੰ ਦੀਵਾਲੀ ਤੋਂ ਪਹਿਲਾਂ ਹੀ ਆ ਚੱਕ ਦੇਣੇ ਆ ਸਾਰੇ ਸੋਹਣੇ ਪਟਾਕੇ ਜੀ।
ਹੈਪੀ ਦੀਵਾਲੀ।
Thank you, ਤੈਨੂੰ ਵੀ ਮਾਰੇ ਵਾਲਾ ਵਾਲਾ ਦੇਵੇ ਤੁਹਾਨੂੰ ਵੀ। ਵੀ ਭਰਾਵਾ ਕਿਵੇਂ ਆ? ਹੈਪੀ ਦੀਵਾਲੀ ਤੈਨੂੰ।
ਜਾਣ ਦੀਆਂ ਤਿਆਰੀਆਂ ਪਹਿਲਾਂ।
ਨਾ ਇੱਕ ਪੈਰ ਲਾਉਣਾ ਹੀ ਤਾਂ ਕੀ ਕਰਨ ਵਾਲਾ ਫੇਰਾ ਪਾਉਣੀਆਂ ਉਹਨੇ ਹੁਣ ਇੱਥੇ ਤੁਸੀਂ।
ਹੂੰ, ਆਹ ਬੜਾ ਭਾਰ ਚੜ ਗਿਆ ਸ਼ਾਇਦ ਯਾਰ।
ਕੋਈ ਨਾ।
ਕੋਈ ਇੰਨਾ ਥੋੜੋ ਇੰਨਾ ਥੋੜੋ ਹੁੰਦਾ ਵਾ ਸੋਹਣਾ।
ਨਾ
ਸਹੀ ਗੱਲ ਆ। ਲੈ ਕਿਧਰੇ ਪੜਾਕੇ ਲੈ।
ਤੇਰਾ ਮਾਮਾ ਵੀ ਦੇ ਕੇ ਆਉਂਦਾ ਤੈਨੂੰ ਇੰਨੇ।
ਹਾਂ, ਮੈਂ ਤਾਂ ਨਾਲ ਹੀ ਲਿਆਉਣਾ ਉਹਨਾਂ ਨੂੰ, ਇੱਥੇ ਹੀ ਮਨਾਉਣੇ ਅਸੀਂ ਤਾਂ। ਲਿਆ ਪੜਾਕੇ ਚੈੱਕ ਕਰਕੇ ਦੇਖੀਏ। ਦੀਪੇ, ਦੀਪੇ ਨਾ ਫਸਾ ਬੜਾ ਪੜਾਕੇ ਫਸਾ ਛਾਲਾ।
ਹਾਂ, ਚੱਲਦੇ ਨਹੀਂ ਵੱਡੇ ਵਾਲੇ ਦਾ।
ਵੇ ਮੁੰਡਿਆ, ਅੰਦਰ ਚਲਾਈ।
ਦੀਪੇ ਡੱਬੀ ਲਿਆ ਓਏ,
ਆਈ ਆ।
ਇਹ ਨਹੀਂ ਚੱਲਦੇ।
ਦੀਪੇ ਡੱਬੀ ਲਿਆ, ਲਿਆ ਡੱਬੀ, ਪੜਾਕਾ ਚਲਾ ਕੇ ਦੇਖੀਏ ਕੋਈ।
ਲਾ। ਨਾ ਤਾਂ ਚੱਲੇ ਹੀ ਨੀ ਕੋਈ ਵੀ।
ਇਹ ਐਂ ਹੁੰਦੇ ਆ ਤਾਂ ਗੰਡੇ ਪੜਾਕੇ।
ਇਹ ਤਾਂ ਆਈ ਹੁੰਦੇ ਆ, ਇਹ ਨਹੀਂ ਚੱਲਣੇ।
ਤੇ ਫੇਰ ਇਹਨਾਂ ਕੀ ਫਾਇਦਾ?
ਆਹ ਤੇ ਬੰਬ ਇੱਕ ਚੱਲਦਾ ਤਾਂ ਹੈਗਾ ਜਿਹੜਾ ਦੇ ਦਿੱਤਾ। ਕੀ ਕਰਨ ਲੱਗੀ? ਹਾਂ
ਯਾਰ ਨਾ ਪੈਰਾਂ ਤੇ ਨਾ ਜਾਈ ਇੰਦਰ, ਅੰਦਰ ਹੋਏ ਅੰਦਰ ਸਾਰੇ ਹੋਏ ਨੇ।
ਹੂੰ
ਕੀ ਆ? ਕੋਲੇ ਕੋਲੇ ਹੈਗਾ।
ਹਾਂ ਨਾ
ਕੀ ਆ? ਮੈਂ ਨਹੀਂ ਦੱਸਦੀ ਆ। ਉਹ ਮੈਂ ਦੇਖ ਲਿਆ ਕੁਛ ਹੈਗਾ। ਕੀ ਹੈ? ਪਟਾਕਾ।
ਨਹੀਂ ਨਹੀਂ, ਕੁਛ ਨਹੀਂ।
ਹੂੰ।
ਉਹ ਆ।
ਆ ਜਾ ਉਰੇ ਨੂੰ।
ਰਹਿਣ ਦੇ, ਵਿੱਚ ਚਾਂਬਾ ਲੱਗਦਾ ਹੁੰਦਾ। ਕੁੜੀਏ, ਰਹਿਣ ਦੇ, ਇਹਦਾ ਲਾਡ ਲਾਡ ਲੈ ਤੂੰ ਤੂੰ ਕੰਮ ਕਰ ਚੱਲ।
ਆ ਆ ਨਹੀਂ ਪੜਾਕਾ ਉਰੇ ਆ, ਇੱਥੇ ਮੇਰੇ ਕੋਲ ਖਾ।
ਪਟਾਕਾ ਦਿਖਾਓ ਕੀ ਆ। ਜੇ ਕੁਛ ਹੋਇਆ।
ਨਹੀਂ ਹੈਗਾ।
ਨਾ।
ਨਹੀਂ ਕਰੀ ਜਾਂਦੀ
ਉਹ ਆਓ ਦੂਜੇ।
ਆ ਐਵੇਂ ਬਸ।
ਪੜਾਕਾ।
ਓਏ ਨਾ।
ਹਾਂ ਲਾ।
ਨਹੀਂ ਵੀ ਕਾਮਯਾਬ ਆ, ਚੱਲਦੇ ਆ ਪੜਾਕੇ, ਤੂੰ ਬਚ ਗਈ।
ਕੋਲੇ ਮੋਟਰਸਾਈਕਲ ਖੜਾ ਉਧਰ ਉਧਰ ਰੱਖੋ। ਸ਼ਿਟ। ਫਿਰ ਮੇਰਾ ਹੱਥ ਕਾਹਤੋਂ ਮੱਚਿਆ ਸੀ? ਕਿਉਂ ਮੈਂ ਐ ਫੜਿਆ ਹੋਇਆ ਸੀ?
ਚਲਾਉਣ ਦਾ ਹਿਸਾਬ ਹੁੰਦਾ ਪੜਾਕੇ।
ਦੱਸੋ ਕਾਹਤੋਂ ਮੱਚਿਆ ਸੀ?
ਲੈ ਮਚਾ ਲਿਆ, ਮਚਾ ਲਈ ਉਂਗਲੀ।
ਤੂੰ ਆਪ ਹੀ ਗਿਆ ਸੀ।
ਦਿਖਾ ਕਿੱਥੋਂ ਮਚਾ ਲਈ।
ਆਹ।
ਲੈ ਚਲਾ ਲਾ ਪੜਾਕਾ ਹੋਰ ਹੱਥ 'ਚ।
ਤੁਸੀਂ ਕਿਹਾ ਸੀ ਹੱਥ 'ਚ ਫੜ ਕੇ ਚਲਾ।
ਤੇ ਫਿਰ ਮੈਂ ਤੈਨੂੰ ਕਿਹਾ ਸੀਗਾ ਵੀ ਹੱਥ 'ਚ ਪਟਾਕਾ ਘੁੱਟ ਕੇ ਫੜਨਾ।
ਆਈ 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 ਆਈ।
ਇਹ ਤੇ ਕੋਲਗੇਟ ਲਾ ਲਾ ਹੁਣ।
ਦੀਵਾਲੀ ਤੋਂ ਪਹਿਲਾਂ ਹੀ ਮਚਾਤਾ ਹੱਥ ਮੇਰਾ।
ਇਹ ਫਿਰ ਉਧਰੋਂ ਆਏ ਆ ਨਾ, ਪਿੰਡੋਂ ਆਇਆ, ਪਟਾਕੇ ਬਾਹਲਾ ਹੀ ਚੱਲਦੇ ਆ। ਓਏ ਆਹ ਕਿੱਥੇ ਲਾਈ ਜਾਨੀ ਆ? ਬਾਹਲੇ ਪੁੱਠੇ ਕੰਮ ਆ। ਲੈ ਲੈ ਫੇਰ ਕਹਿੰਦੀ ਉੱਤੇ ਚੱਲ ਗਿਆ। ਆਹ ਬਾਹਲੇ ਪੁੱਠੇ ਕੰਮ ਆ।
ਹੋਣਾ ਕੀ ਆ, ਪੜਾਕਾ ਚਲਾ ਲਿਆ।
ਇੰਦਰ ਮੇਰਾ ਹੱਥ ਮਚਾਤਾ ਦੀਵਾਲੀ ਤੋਂ ਪਹਿਲਾਂ ਹੀ ਅੰਗੂਠਾ।
ਪੜਾਕੇ ਹੱਥ 'ਚ ਚਲਾਈ ਜਾਂਦੀ ਫੜ ਫੜ।
ਨਹੀਂ, ਇੰਦਰ ਮੈਨੂੰ ਕਹਿੰਦੇ ਹੱਥ 'ਚ ਚਲਾ। ਆ ਇੱਕ ਰਹਿ ਗਿਆ ਬਸ।
ਹੋ ਹਾਂ, ਛੇਲ ਲਾਤੀ ਸੋਹਣੇ ਨੇ ਪਹਿਲਾਂ ਹੀ।
ਇੱਕ ਮਿੰਟ,
ਕਹਿੰਦੀ ਅੱਜ ਹੀ ਸਾਰੇ ਭੜਕਾ ਦੇਣੇ ਆ, ਕਹਿੰਦੀ ਅੱਜ ਹੀ ਭੜਕਾ ਦੇਣੇ ਆ ਸਾਰੇ।
ਇਧਰੋਂ ਹੁਣ ਫੇਰ ਨਾ ਕੋਈ ਆ ਜਾਏ। ਬਸ।
ਬਸ ਵੇਖ ਲੈ ਜੇ ਹੋਰ ਹੁਣ ਚਲਾਉਣੇ ਆ ਤਾਂ।
ਦੀਪ ਨੂੰ ਸੱਦੋ।
ਇਹਦਾ ਚਲਾਊ ਸਾਰੇ। ਡੈਡੀ ਵੀ ਤੇਰੇ ਵਰਗਾ ਹੀ ਆ, ਡੈਡੀ ਵੀ ਚੱਕ ਦਿੰਦਾ ਫੱਟੇ ਨਾਲ ਹੀ।
ਮੰਮੂ ਬਹੁਤ ਸੋਹਣੇ ਲੱਗਿਆ ਪਤਾ ਕਹਿ ਲੋ।
ਚੱਕ, ਉਹ ਡੈਡੀ ਨੇ ਕਹਿਣਾ ਨਾਲ ਚਲਾ ਦੇ, ਚੱਕ।
ਆ ਜਾ ਭੱਜਿਆ।
ਚੱਲ ਬਈ ਚਲਾ ਲਓ, ਕਰੋ ਚੈੱਕ,
ਹੂੰ
ਆ ਲੈ ਡੱਬੀ ਦੇ
ਉਹ ਗੱਡੀ
ਆ ਲਓ।
ਲਾਓ ਪੜਾਕੇ ਨੂੰ ਅੱਗ।
ਲਾ ਦੇ।
ਚੱਲ ਪੜਾਕਾ ਵੀ ਪੈ ਜਾਂਦਾ ਹੁੰਦਾ ਨਾਰ ਦਾ ਕਈ ਵਾਰੀ, ਪਾਸੇ ਰਹੋ। ਸਹੀ ਗੱਲ ਆ। ਹਾਂ ਚਲੋ
ਚਲੋ ਜੀ, ਆ ਇੱਕ ਲਾ ਦਈਏ।
ਆ ਦੂਜੇ ਨੂੰ ਵੀ ਲਾ ਦੇ, ਲਾ ਦੇ, ਆਈਂ ਲਾ ਦੇ ਡੈਡੀ, ਲਾ ਦੇ, ਲਾ ਦੇ ਡੈਡੀ। ਚਲੋ
ਮੋਟਰਸਾਈਕਲ ਉਧਰ ਲਾ ਦਈਏ ਆਪਾਂ।
ਬਸ ਆਹ ਤਾਂ ਬਾਹਲਾ ਹੀ ਚੱਲਿਆ।
ਹੂੰ
ਚਲੋ ਬਈ
ਉਦਘਾਟਨ ਕਰਤਾ। ਜਿਹੜੀ ਉਹ ਡੱਬੀਆਂ ਲਿਆਂਦੀਆਂ ਸੀ ਹੁਣ ਮੰਮੂ ਤੋਂ।
ਕਰਤਾ ਤੇ ਕਰ। ਉਹ ਬਸ ਹੁਣ ਉਦਣ ਚਲਾ ਲਿਓ ਕੱਲ ਨੂੰ ਪਰਸੋਂ ਨੂੰ। ਤੂੰ ਤਾਂ ਅੱਜ ਹੀ ਚੱਕ ਦੇਣੇ ਫੱਟੇ। ਉਹ ਮੰਜੇ ਤੇ ਤਾਂ ਐਂ ਲੱਗਦਾ ਜਿਵੇਂ ਵੇਚਣ ਲੱਗਣਾ ਹੁੰਦਾ ਵਾ। ਲੈ
ਨਹੀਂ ਹੁੰਦਾ। ਆ ਬੜੇ ਸੋਹਣੇ ਹੁੰਦੇ ਆ, ਆਪਾਂ ਉਧਰ ਚਲਾਵਾਂਗੇ।
ਇਹਦੇ ਹੁਣ ਇਹਦੇ ਚੈਨ ਥੋੜ੍ਹਾ ਹੋਣੀ ਆ, ਜਿੰਨਾ ਟਾਈਮ ਨੂੰ ਪਟਾਕੇ ਦਿਸੀ ਜਾਂਦੇ ਆ।
ਨਾ।
ਆ
ਆਹ ਕੀ ਆਹ ਤਾਂ ਬਾਹਲਾ ਵੱਡਾ, ਆਹ ਤਾਂ ਉਦਣ ਦੇਖੀ ਰੱਖ ਕੇ ਚਲਾਉਣਾ। ਇਹ ਲੜੀ ਆ ਪਟਾਕਿਆਂ ਵਾਲੀ।
ਇਹ ਲੜੀ ਆ ਡੇਢ ਸੌ ਖਣੀ ਡੇਢ ਸੌ ਦੀ ਹੁੰਦੀ ਹੈ ਨਾ।
ਨਹੀਂ ਬਾਹਲੇ ਹੁੰਦੇ ਆ ਇਹ ਤਾਂ, ਬਾਹਲੇ ਹੁੰਦੇ ਆ ਇਹ 'ਚ ਤਾਂ।
ਹਾਂ, ਨਹੀਂ ਹੁੰਦੇ ਆ। ਹਾਂ।
ਆਹ ਕੀ ਆ?
ਕੰਟੇਨ ਵਨ ਪੀਸ। ਹਾਂ,
ਚੱਕਰੀ ਇਸ ਤੋਂ ਬਾਅਦ ਜੀਆਂ।
ਆ ਸ਼ਾਰਟ ਆ।
ਅੱਛਾ
ਆਪਣੇ ਸ਼ਾਰਟ ਉਧਰ ਵੀ ਪਏ ਸਟੋਰ 'ਚ।
ਚੱਲ ਪਟਾਕੇ
ਵਿਹੜਾ ਐਨ ਕਾਲਾ ਹੋ ਜਾਣਾ ਹਨਾ।
ਹੂੰ
ਵਿਹੜਾ ਬਾਅਦ ਚ ਧੋਈ ਜਾਈਂ, ਤਾਂ ਹੀ ਤਾਂ ਕਹਿੰਦਾ ਵੀ ਪਹਿਲਾਂ ਧੋਣ ਦਾ ਕੋਈ ਫਾਇਦਾ ਨਹੀਂ, ਬਾਅਦ ਚ ਧੋਇਓ ਵਿਹੜੇ ਬੂੜੇ ਦਾ।
ਹੂੰ
ਚੱਲ ਰੱਖ ਦੇ ਸਾਂਭ
ਡੈਡਾ ਚਲਾ ਕੇ ਦੇਖੋ, ਬਹੁਤ ਵਧੀਆ ਚੀਜ਼ ਆ।
ਚਲਾ ਲਓ, ਚਲਾ ਲਓ।
ਤੁਸੀਂ ਚਲਾ ਲਓ, ਇਸ ਤੇ ਚਲਾ ਲਓ।
ਇਹਦਾ।
ਨਹੀਂ ਚਲਾਓ ਬੇਟੇ, ਨਹੀਂ ਚਲਾਓ।
ਚਲਾ ਲਈ ਤੁਸੀਂ ਚਲਾ। ਮੈਂ ਚਲਾ ਲਿਆ, ਮੈਨੂੰ ਅੰਦਰ ਕਹਿੰਦੇ ਹੱਥ 'ਚ ਫੜ।
ਨਹੀਂ ਨਹੀਂ ਬੇਟਾ, ਹੱਥ ਨਹੀਂ ਪਾ ਪੜਾਕਾ ਫੜ ਕੇ।
ਆ ਮੇਰਾ ਅੰਗੂਠਾ ਮੱਚ ਗਿਆ ਆਪਦਾ।
ਮੈਂ ਨਹੀਂ ਕਿਹਾ ਇਹਨੂੰ, ਇਹਦਾ ਮੇਰੀ ਰੀਸ ਕਰਦੀ ਸੀ, ਰੀਸ ਕਰਦੀ ਕਰਦੀ ਨੇ ਉਹਨੂੰ ਕੁੱਟ ਕੇ ਫੜਿਆ ਨਹੀਂ ਹੱਥ 'ਚ, ਉਹ ਬਸ ਛੁੱਟ ਗਿਆ ਹੱਥ 'ਚੋਂ
ਲੈ ਆਪ
ਕਦੇ ਵੀ ਨਹੀਂ ਹੱਥ ਪੜਾਕਾ ਮੁੜ ਕਦੇ ਹੱਥ ਨਹੀਂ ਚਲਾਈਦਾ।
ਪੜਾਕਾ। ਹਾਂ
ਅੰਦਰ।
ਚੱਲ ਸਾਂਭ ਦੇ। ਮਨ ਲੱਗਦਾ ਤੂੰ ਦੀਵਾਲੀ ਤੋਂ ਪਹਿਲਾਂ ਹੀ ਆ ਚੱਕ ਦੇਣਿਆ ਸਾਰੇ ਸੋਹਣੇ ਪਟਾਕੇ ਜੀ। ਇਹ ਤਾਂ ਐਂ ਚੱਲਣ ਜਿਵੇਂ ਮੰਜਾ ਲਾਉਣਾ ਹੁੰਦਾ ਪਟਾਕਿਆਂ ਦਾ।
ਮੇਰਾ ਤਾਂ ਹੱਥ ਹੁਣ ਨਹੀਂ, ਮੈਂ ਹੱਥ ਚ ਚਲਾਉਣਾ। ਮੈਂ ਆ ਸੱਟਣਾ ਉਧਰ ਨੂੰ, ਪਰਾਂ ਨੂੰ, ਉਧਰ ਨੂੰ ਮਚਾ ਕੇ।
ਉਹ ਯਾਰ ਕਿੱਧਰ ਨੂੰ? ਓਏ ਇੱਧਰ ਆ, ਗੁੱਗ ਨਾ ਲਾ ਦੀ, ਤੂੜੀ ਪਈ ਆ।
ਅੱਛਾ,
ਨਵਾਂ ਸੂਟ।
ਸੂਟ ਤਾਂ ਸਾਰੇ ਹੀ ਨਵੇਂ ਆ।
ਹੂੰ ਬਹੁਤ ਸੋਹਣਾ ਲੱਗਦਾ।
ਆ ਕਿਵੇਂ ਲੱਗਦਾ? ਵਧੀਆ ਲੱਗਦਾ। ਮੈਂ ਕਾਲਾ ਸੂਟ ਪਹਿਲੀ ਵਾਰ ਪਾਇਆ।
ਹੂੰ
ਕਦੇ ਮੈਂ ਦੇਖਿਆ ਪਾਇਆ?
ਹਾਂ, ਆਹ ਦੇਖੀ ਦੇ ਜਾਣਾ।
ਹਾਂ, ਅੱਜ ਦੇਖਿਆ। ਚਲੋ ਚਲੋ।
ਲਓ ਜੀ, ਪਹਿਲਾਂ ਲਵਾਈਏ ਟੀਕਾ, ਫੇਰ ਚੱਲਦੇ ਆਂ ਗਾਹਾਂ।
ਹਾਂ,
ਅੱਜ ਤਾਂ ਬਾਹਲਾ ਸਰੀਰ ਸੈੱਟ ਨਹੀਂ ਹੈਗਾ,
ਪਹਿਲਾਂ ਬਿਮਾਰੀ ਛੱਡੋ, ਪਹਿਲਾਂ ਬਿਮਾਰੀ ਛੱਡੋ।
ਬੁਖਾਰ ਹੋ ਗਿਆ।
ਇੱਥੇ
ਆਏ ਹਾਏ, ਆ ਕੀ ਲੈਣ ਲੱਗੀ ਸੋਹਣੇ?
ਕਿਆ ਮਿੱਟੀ ਆਈ ਫਿਰਦਾ।
ਸੋਹਣੇ ਕੀ ਲੈਣ ਲੱਗੀ
ਹਾਂ
ਹੈ?
ਹਾਂ, ਮੋਮਬੱਤੀਆਂ
ਸੋਹਣੇ ਕੀ ਲੈਣ ਲੱਗੀ? ਚੱਲ ਇਹ ਮੋਮਬੱਤੀਆਂ ਲੈਂਦੀ ਆ, ਮੈਂ ਟੀਕਾ ਲਵਾਇਆ ਮੈਂ ਭੱਜ ਕੇ ਉਹਦਾ। ਆਏ ਹਾਏ ਓਏ।
ਆ ਦੇਖਿਓ, ਆ ਤਾਂ ਮੈਂ ਲੈ ਲਈਆਂ ਹਨਾ, ਆ ਤਾਂ ਸੋਹਣੀਆਂ ਆ।
ਹੂੰ
ਲੱਡੂਆਂ ਤੇ ਰਸਗੁੱਲਿਆਂ ਚੋਂ ਕਿਹੜੀ ਲਵਾਂ?
ਲੈ
ਆ ਮੋਤੀਚੂਰ ਦੇ ਲੱਡੂ ਆ, ਰਸਗੁੱਲੇ ਆਹ ਦੋ ਬਹੁਤ ਆ।
ਹੂੰ ਰਸਗੁੱਲੇ ਲੈ ਲਾ। ਹਾਂ, ਆਹੋ, ਆ ਜਾ ਕਰਾਂ, ਮੈਂ ਟੀਕਾ ਵੀ ਲਵਾਇਆ, ਛੇਤੀ ਕਰ। ਓ ਸ਼ਿਟ, ਦਵਾਈ ਲਈਏ ਹੁਣ। ਆਏ ਹਾਏ, ਆ ਹੱਡ ਭੰਨਣੀ ਬਾਹਲੀ ਹੋਈ ਜਾਂਦੀ ਆ।
ਦਵਾਈ
ਮੇਰਾ ਤਾਂ ਜਮਾ ਨਹੀਂ ਅੱਜ ਜੀ ਕਰਦਾ।
ਉਹ ਥਕਾਵਟ ਹੋਈ ਵੀ ਸੀ, ਨਜ਼ਰ ਵੀ ਚੜ ਜਾਂਦੀ, ਭੋਰਾ ਬੰਦ ਪੰਨੀ ਆਈ।
ਇਹ ਇੱਕ ਓਏ ਇੱਕ ਮਜਬੂਰੀ ਜਾਣਾ ਪੈਣਾ, ਨਹੀਂ ਫੇਰ ਉਹਨੇ ਰੁੱਸ ਜਾਣਾ ਕੋਈ ਸਾਰਿਆਂ ਨੂੰ ਦੇ ਆਂਦਾ।
ਹਮ, ਮੈਂ ਤਾਂ ਹੀ ਮੈਂ ਆਖਿਆ ਜੇ ਮੈਂ ਰਹਿ ਪਈ, ਉਹਨੇ ਕਹਿਣਾ ਸਾਰਿਆਂ ਕੋਲੇ ਮਾਂ ਗਈ ਤੇ ਅੱਜ ਮੇਰੇ ਵੇਲੀ।
ਹਾਂ, ਉਧਰੋਂ ਫਿਰ ਕੰਮੇ ਨੇ ਉੱਠਣਾ।
ਹੂੰ,
ਚਲੋ ਕੋਈ ਨਾ, ਲਿਆਂਦੇ
ਮੈਂ ਤੇਰੇ ਪਿਓ ਨੂੰ ਕਿਹਾ ਸੀ, ਮੈਂ ਲੈ
ਲਿਆਂਦੇ, ਆ ਜਾ ਕਰਾਂ ਭੱਜ ਕੇ। ਸੋਹਣੇ ਲੇਟ ਬਹੁਤ ਆ, ਮੁੜਨਾ ਖਿੱਚ ਕੇ ਪੈਣਾ ਵੀ ਆ ਜਾ ਕੇ ਘੰਟਾ ਕੁ ਯਾਰ।
ਆਹ ਕੀ ਆ?
ਇਹ ਮੋਮਬੱਤੀਆਂ ਤਾਂ ਮੈਂ ਵੀ ਲੈ ਕੇ ਜਾਊਂ ਘਰ।
ਆ ਜਾ।
ਨਹੀਂ, ਆਹ ਕੀ ਆ
ਮੋਮਬੱਤੀਆਂ
ਮੋਮਬੱਤੀਆਂ ਇਹ।
ਕੁੜੇ? ਕਹੇ ਜਿਹੀਆਂ ਇੱਕ ਹੀ ਚੱਲ
ਇਹੀ ਮੰਗਦੀ ਸੀ ਮੈਂ ਉਦਣ, ਸਵਾਦੀਆਂ ਮਿਲੀਆਂ ਹੀ ਨਹੀਂ ਮੈਨੂੰ।
ਚਲੋ ਚੱਲ ਗਏ।
ਹੂੰ
ਮੰਮੀ ਹੁਣ ਤਿਆਰ ਆ?
ਹਾਂ ਹਾਂ,
ਤਿਆਰ ਆ ਮੰਮੀ ਹੁਣੀ। ਬਸ ਆਪਾਂ ਖੜਨਾ ਨਹੀਂ, ਆਈ ਨਿਕਲ ਜਾਣਾ ਬਾਹਰੋਂ ਬਾਹਰ। ਦਵਾਈ ਲੈ ਕੇ ਮੈਂ ਤਾਂ ਘੰਟਾ ਕੁ ਪੈਣਾ, ਬੁਖਾਰ ਹੁਆ ਹੈ ਆਹ ਤਾਂ ਹੀ ਹੱਡ ਭੰਨਣੀ ਜੀ ਹੋਈ ਵੀ ਆ।
ਪੈ ਜਾਓ ਪੈ ਜਾਓ। ਹੂੰ
ਚਲੋ
ਮੁੰਡਾ ਗੱਡੀ ਆ।
ਬਾ ਗੱਲਾਂ ਜੀਆਂ ਕਰੀ ਜਾਇਓ ਮੇਰੇ ਨਾਲ।
ਹਾਂ ਹਾਂ।
ਹਮ, ਗੱਡੀ ਦਾ ਤੈਨੂੰ ਕਹੀ ਜਾਂਦੀ ਆ।
ਓਏ ਗੱਡੀ ਨਹੀਂ, ਊਂ ਵੀ ਗੱਲਾਂ ਮਾਰੀ ਜਾਇਓ, ਇਹ ਵੀ ਨਹੀਂ ਪਤਾ ਅੱਜ ਮੈਂ ਸਹੀ ਗੱਲ ਆ
ਹੂੰ, ਸੌਂ ਜਾ।
ਨਾ
ਸੈੱਟ ਜਾਈ ਸਰੀਰ ਆ। ਇਹਨਾਂ ਦਾ।
ਹੈਗਾ।
ਨਹੀਂ ਨਹੀਂ, ਕੇਲੇ ਮੁੜਦੇ ਹੋਏ ਸਿੱਟਾਂਗੇ, ਮੁੜਦੇ ਹੋਏ ਲਵਾਂਗੇ ਇਹਨਾਂ ਨੂੰ।
ਹਾਂ, ਹੂੰ, ਬਾਹਲੇ ਬਣ ਗਏ ਤਾਂ ਲੈ।
ਗੈਜੇ ਜਾਣਾ ਇਹਨਾਂ ਦਾ। ਚਲੋ ਜੀ, ਚਲੋ। ਠੀਕ ਠਾਕ।
ਕਿੱਦਾਂ ਗੁਰਦੁਆਰੇ ਹੈਪੀ ਦੀਵਾਲੀ?
ਹੈਪੀ।
ਚਲ ਠੀਕ ਆ।
ਚੱਲ ਠੀਕ ਆ, ਓਕੇ। ਆ ਬਣਾ ਲਿਆ।
ਹਾਂ ਹਾਂ, ਚਲ
ਸਾਨੂੰ ਤਾਂ ਦੀਵਾਲੀ ਦੇ ਇੱਧਰ ਦਿਖਾ ਦੇ ਦੀਵਾਲੀ ਦਾ ਪ੍ਰੈਜ਼ੈਂਟ।
ਤੈਨੂੰ ਫੀਵਰ ਆ ਬਹੁਤ ਜ਼ਿਆਦਾ ਨਾ।
ਚਲੋ।
ਪਰਸੋਂ ਨੂੰ ਰਿਵੀਲ ਕਰਾਂਗੇ ਦੀਵਾਲੀ ਵਾਲੇ ਦਿਨ।
ਅੱਛਾ, ਗਿਫਟ ਦਿੱਤਾ ਦੀਵਾਲੀ ਦਾ?
ਹਾਂ, ਮੈਨੂੰ ਤੇ ਮੰਮੀ ਨੂੰ।
ਚੱਲ ਠੀਕ ਆ ਮੰਮੀ।
ਚਲੋ ਚਲੋ ਵੀ ਮੰਮੀ, ਚੱਲੀਏ।
ਮੰਮੀ ਨੂੰ ਪੰਜੀਰੀ ਦਾ ਡੱਬਾ ਦੇ ਦਿਓ, ਉਹ ਮੈਂ ਬਣਵਾਈ ਸੀਗੀ।
ਹਾਂ, ਫੜਾ।
ਅੱਛਾ
ਅੱਛਾ, ਚਲੋ ਠੀਕ ਹੈ ਜੀ।
ਹਾਂ, ਠੀਕ ਆ, ਚਲੋ ਧਿਆਨ ਰੱਖੋ, ਦਵਾਈ ਦਵਾਈ ਲੈ ਲਾ, ਸੈੱਲ ਸੁਲ ਚੈੱਕ ਕਰਾ ਲਾ, ਨਾਲੇ ਨਾ ਟਾਈਫਾਇਡ ਦਾ ਨਾ ਹੋਵੇ।
ਪਹਿਲਾਂ ਮੈਂ ਦੇਖਦਾ ਜਾ ਕੇ ਕਰਾਉਣਾ।
ਚੰਗਾ ਮੰਮੀ,
ਚਲੋ।
ਚਲੋ ਫਿਰ ਇੱਕ ਦਿਨ ਮਾਰ ਜਿਓ ਚੱਕਰ ਫਿਰ ਨਾ।
ਹਾਂ, ਇੱਧਰ ਆ ਦੀਵਾਲੀ ਦੀ ਰੌਣਕ।
ਆਹ ਰੌਣਕ ਆ।
ਹਾਂ, ਦੇਖਿਆ ਪਏ ਨਾ ਦੀਵੇ ਦੂਵੇ।
ਵਾਓ, ਪਰਸੋਂ ਨੂੰ ਆਵਾਂਗੇ ਦੀਵਾਲੀ ਦੀ ਸ਼ਾਪਿੰਗ ਕਰਨ।
ਚੱਲ ਹੁਣੇ ਹੀ।
ਪਰਸੋਂ ਤਾਂ ਦੀਵਾਲੀ ਆ।
ਨਹੀਂ ਨਹੀਂ, ਕੱਲ ਨੂੰ ਜਾਂ ਸ਼ਾਮ ਨੂੰ ਆਵਾਂਗੇ ਆਪਾਂ।
ਹਾਂ, ਕੀ ਕਰਨ ਲੈਣ ਕੀ ਆਉਣਾ?
ਤੇ ਦੀਵਾਲੀ ਦਾ ਸਮਾਨ
ਹਾਏ ਵੇ, ਸਿਰ ਦੁਖੀ ਜਾਂਦਾ ਯਾਰ।
ਤਾਂ ਹੀ ਕਹਿੰਦੇ ਆ ਘਰੇ ਚੱਲਦੇ ਆ।
ਘਰੇ ਕੀ ਤੈਨੂੰ ਕੀ ਫਾਇਦਾ ਹੋਇਆ ਗੱਡੀ ਸਿਖਾਈ ਦਾ?
ਆਹਾ, ਕੇਲੇ ਲੈ ਲਓ ਫਿਰ।
ਆਹ ਕੀ ਕੇਲੇ ਲੈ ਲੈਨੇ ਆ,
ਕੇਲੇ ਲੈ ਲਈਏ ਸੱਚ। ਹਾਂ,
ਡੱਬੇ ਕਿੱਥੋਂ ਲਵੇਂਗਾ?
ਉਹ ਗਾਂ ਤੋਂ ਲੈ ਲੈਨੇ, ਪਿੰਡੋਂ ਫੜ ਲਾਂਗੇ ਡੱਬੇ।
ਡੱਬੇ ਫਿਰ
ਕੁਛ ਨਹੀਂ ਯਾਰ।
ਪਿੰਡੋਂ ਕਿੱਥੋਂ?
ਕਿੰਨੇ ਰੁਪਈਏ ਦਿੱਤੇ ਸੀ ਗੱਡੀ ਸਿੱਖਣ ਵਾਲੇ ਨੂੰ?
ਆਉਂਦੀ ਆ।
ਆਉਂਦੀ ਆ, ਮੈਂ ਉਦੋਂ ਕਹੀ ਜਾਂਦਾ ਚਲਾ ਲਾ ਚਲਾ ਲਾ।
ਮੇਰਾ ਵੀ ਸਿਰ ਦੁਖਦਾ,
ਮੇਰਾ ਆਪਦਾ ਸਿਰ ਬੜਾ ਤੰਗ ਆ ਜਾਂਦਾ ਮੈਂ।
ਪਤਾ ਨਹੀਂ ਆ
ਏ
ਬੁਖਾਰ ਕਰਕੇ ਆ। ਇੰਦਰ ਉੱਠੋ, ਛੇ ਵੱਜਣ ਵਾਲੇ ਆ। ਕੰਮੇ ਭੈਣੇ ਕੋਲੇ ਵੀ ਜਾਣਾ ਕਿ ਸਵੇਰੇ ਜਾਣਾ? ਉੱਠੋ ਉੱਠੋ ਉੱਠੋ, ਛੇ ਵੱਜਣ ਵਾਲੇ ਆ। ਜੇ ਨਹੀਂ ਠੀਕ ਸਵੇਰੇ ਚੱਲ ਵੜਾਂਗੇ। ਹੈਂ, ਚਲੋ ਉੱਠੋ ਫਿਰ ਚੱਲੀਏ, ਫਿਰ ਗਗਨ ਕੋਲੇ ਵੀ ਜਾਣਾ।
ਨਹੀਂ ਜਾਇਆ ਉਹਨੇ,
ਟਾਈਮ ਹੋਈ ਉਹ ਦੇਖੋ, ਪੌਣੇ ਛੇ ਤਾਂ ਹੋਣ ਵਾਲੇ ਆ।
ਉਹ ਫੇਰ ਉਹਨੇ ਕਹਿਣਾ ਮੈਂ ਰਹਿ ਗਈ।
ਹਾਂ, ਨਹੀਂ ਨਹੀਂ, ਉੱਠੋ ਫਿਰ, ਪਰਸੋਂ ਨੂੰ ਤਾਂ ਦੀਵਾਲੀ ਆ। ਦੀਪੇ ਬੰਨ੍ਹ ਪਰਨਾ, ਚੱਲ ਚੱਲੀਏ। ਨਾਨੀ ਨੂੰ ਵੀ ਮਾਰ ਵਾਸ਼ ਦੇ ਚੱਲੀਏ।
ਹਾਂਜੀ, ਆ ਗਿਆ ਆ ਗਿਆ।
ਚਲੋ।
ਹੈਪੀ ਲੈ ਜਾ ਨਾਲ ਜਾਂ ਗੱਡੀ ਚਲਾ ਲਓ।
ਹੈਂ,
ਹੈਪੀ ਨੂੰ ਨਾਲ ਲੈ ਜਾਂਦੇ, ਗੱਡੀ ਚਲਾ ਲਓ।
ਆਈ ਜਾਣਾ ਤੁਸੀਂ, ਚੇਂਜ ਤਾਂ ਨਹੀਂ ਕਰਨਾ?
ਮੈਂ ਪਰ ਨਾਲ ਲਪੇਟ ਲਾਂ ਬਸ, ਸਿਰ ਬਹੁਤ ਦੁਖਦਾ ਗਿਆ।
ਚਲੋ ਭੈਣੇ ਦਾ ਲਿਆ ਪਰਨਾ।
ਹੂੰ
ਚਲੋ ਦੀਪੇ, ਤਿਆਰ ਹੋ ਤੁਸੀਂ?
ਸਾਰੇ ਤਿਆਰ ਆ, ਚੱਲ ਇੰਦਰ ਜੀ ਉੱਠ।
ਹਾਂ, ਹੁਣ ਸੈੱਟ ਕੋਤੋਂ ਅੰਦਰ ਸਮਾਰ ਕੇ।
ਚੱਲ ਸਾਂ ਹੀ ਬੰਨਣਾ, ਆਈ ਚੱਲਦੇ ਆ।
ਹੈਂ, ਹੁਣ ਤਾਂ ਫਰਕ ਆ ਬੁਖਾਰ ਦਾ। ਸਿਰ ਤਾਂ ਨਹੀਂ ਦੁਖਦਾ?
ਨਹੀਂ ਹੈਗਾ ਥੋੜਾ।
ਚਲੋ ਦੀਪੇ ਉੱਠ।
ਚਲੋ, ਕਵੇਲਾ ਹੋ ਗਿਆ। ਦੇਖਿਆ ਨੇ ਕਹਣਾ ਹਾਂ ਮੇਰੇ ਕੋਲ ਤਾਂ ਹੱਥ ਲਾਉਣੀ ਆਇਆ ਕਰੋ, ਹੱਥ ਲਾ ਕੇ ਮੁੜ ਜਿਆ ਕਰੋ।
ਹਾਂ, ਐਵੇਂ ਕਹਿਣਾ ਉਹਨੇ ਨੂੰ ਕੰਮੇ ਨੂੰ।
ਹਾਏ ਹਾਏ,
ਉਹਨੇ ਕਹਿਣਾ ਮੇਰੇ ਕੋਲ ਆਉਣ ਲਈ ਤੁਸੀਂ ਰਾਤ ਨੂੰ ਸੁਆਬੀ ਰਾਤ ਨੂੰ ਬਣਦਾ ਕਦੇ ਦਿਨੇ ਬਣਿਆ ਹੀ ਨਹੀਂ।
ਹੂੰ
ਹੁਣ ਅਸੀਂ ਵੀਰੇ ਇਹ ਸੋਚ ਕੇ ਆਏ ਸੀ ਵੀ ਅਸੀਂ ਕੰਮੇ ਅਮਨੇ ਭੈਣੇ ਤੋਂ ਬਾਅਦ ਸਿੱਧਾ ਜਾਵਾਂਗੇ।
ਸਹੀ ਗੱਲ ਆ। ਉਹ ਪਹਿਲਾਂ ਬੜਾ ਬੁਖਾਰ ਹੀ ਬਹੁਤ ਚੜ ਗਿਆ,
ਬੁਖਾਰ ਹੀ ਬੜਾ ਹੋ ਗਿਆ।
ਮੈਂ ਉਹਨੂੰ ਦੱਸਿਆ ਸੀ, ਮੈਂ ਕਿਤੇ ਤੂੰ ਉਦਾਂ ਹੀ ਢਿੱਲਾ ਜਿਹਾ ਬੋਲਦਾ।
ਨਹੀਂ ਬੁਖਾਰ ਆ।
ਮੈਂ ਮੈਨੂੰ ਤਾਂ ਸੀ, ਮੈਂ ਕਿਹਾ ਜਾ ਕੇ ਸੌਂ ਗਿਆ ਉੱਥੇ ਵੀ।
ਉੱਥੇ ਵੀ ਸੁੱਤਾ ਹੀ ਰਿਹਾ ਮੈਂ।
ਫੇਰ ਫੇਰ ਤੇਰਾ ਬੁਖਾਰ ਹੀ ਨਹੀਂ ਉਤਰਿਆ ਅਜੇ ਤੱਕ।
ਨਾ ਨਾ ਬੁਖਾਰ ਹੀ ਨਹੀਂ ਉਤਰਿਆ ਯਾਰ।
ਠੀਕ ਆ, ਚੱਜ ਦੇ ਤੂੰ ਲਵਾਇਆ।
ਚੱਜ ਦਾ ਹੀ ਲਵਾਇਆ, ਕੇਬਲ ਤੋਂ ਲਵਾਇਆ। ਉਹ ਸਾਹਮਣੇ ਆਪਾਂ ਡੱਬੇ ਲੈ ਲਈਏ, ਉਹ ਦੇ ਰੋਕ ਲਾ ਖਾੜੇ ਵਾਲੇ ਦੇ।
ਉਹਨਾਂ ਦੇ ਫਰੈਂਡ ਪਿੰਡ ਵੀ ਫਰੂਟਾਂ ਦੀ ਸ਼ਾਪ ਕਿੱਡੀ ਵੱਡੀ ਹੈ।
ਹੂੰ ਜਾ ਕੰਮਾ ਕੇ ਜਾ ਕੰਮਾ।
ਆਪਣੇ ਪਿੰਡ ਨਹੀਂ ਹੈਗਾ ਇਹ।
ਆਪਣੇ ਅੱਡੇ 'ਚ ਬਾਅਦ
ਆਪਣੇ ਅੱਡੇ 'ਚ ਹੈਗੀ ਆ ਇੱਕ,
ਆਪਣੇ ਆਏ ਅੱਡਾ ਨਹੀਂ ਹੈਗਾ ਜਿਵੇਂ ਇਹਨਾਂ ਦਾ।
ਕਿਤੇ ਲਾ ਦੇ, ਉਧਰ ਲਾਉਣੀ ਆ, ਉਧਰ ਲਾ, ਉਧਰ ਲਾ ਦੇ,
ਉੱਥੇ ਹੀ ਲਾ ਦਿੰਦੇ ਨਾਲ ਆਪਾਂ ਨੂੰ ਉਤਰਨਾ ਸੌਖਾ।
ਇੱਥੇ ਲਾ ਦੇ। ਤਾਂ ਸਫਾਈਆਂ ਕਰੀ ਜਾਂਦੇ ਆ ਲੱਗਦਾ।
ਆਇਆ ਟਾਈਮ
ਅ ਕਿਉਂ ਤੈਨੂੰ ਕੀ ਕਿਹਾ ਸੀ?
ਦੇਖਿਆ ਦੇਖਿਆ ਕਿ ਨਹੀਂ?
ਆ ਗਿਆ ਟਾਈਮ ਤੇ।
ਸਫਾਈਆਂ ਕਰਦੇ ਆ, ਸਫਾਈਆਂ।
ਹੂੰ, ਤੇ ਹੁਣ ਉੱਥੇ ਤਾਂ
ਓਏ
ਆਪਾਂ ਹੀ ਨਹੀਂ ਕੀਤੀਆਂ, ਸਭ ਨੇ ਕਰ ਲਈਆਂ।
ਰਹੀ ਹੈ। ਨਹੀਂ।
ਆਪਾਂ ਇਹਨੇ ਦੀਪਾ ਦੀਪੇ ਨੇ ਵਿਚਾਲੇ ਭਾਇਆ ਜਾਣ ਕੇ ਵੀ ਜਵਾਬ ਆ।
ਆ ਜਾ ਬੜਾ ਤੇਰੇ ਪਿੱਛੇ ਪੈਣਾ ਜੇ ਭੈਣੇ ਕੋਲ ਲੇਟ ਹੋ ਗਿਆ ਉੱਥੇ।
ਨਾ। ਨਹੀਂ, ਸਤਿ ਸ਼੍ਰੀ ਅਕਾਲ।
ਸਾਡੇ ਕੋਲ ਨੇਰੀ ਬਾਜੀ ਵਾਲਾ ਗਏ ਤੇ।
ਹਾਂ, ਸਫਾਈਆਂ ਕਿਹੜੇ ਟਾਈਮ ਦੀਆਂ?
ਹੈਪੀ ਦੀਵਾਲੀ।
Thank you, ਤੈਨੂੰ ਵੀ ਮਾਰੇ ਵਾਲਾ ਵਾਲਾ ਦੇਵੇ ਤੁਹਾਨੂੰ ਵੀ।
ਹੈਪੀ
ਸਫਾਈਆਂ ਨੂੰ ਲੇਟ ਹੋ ਗਏ।
ਆਏ ਹਾਏ
ਤੇਰੀ ਭੈਣੇ ਸਫਾਈਆਂ ਨੂੰ ਬਾਹਰ ਲੇਟ ਹੋ ਗਏ। ਹਾਂ ਵੀ ਭਰਾਵਾ, ਕਿਵੇਂ ਆ? ਹੈਪੀ ਦੀਵਾਲੀ ਤੈਨੂੰ।
ਹੈਪੀ।
ਹਾਂ ਜੇ ਸੋਸਿਆ ਬੋਲਦਾ ਵਾ, ਕੀ ਹੋ ਗਿਆ? ਲੈ ਬੁਖਾਰ ਹੈ ਨਾ?
ਜਸ਼ਨ
ਹਾਂ ਮਾਂ, ਸਤਿ ਸ੍ਰੀ ਅਕਾਲ। ਹਾਂ, ਹੈਪੀ ਹੈਪੀ ਦੀਵਾਲੀ।
ਆ ਬੱਲੇ ਬੱਲੇ,
ਹੈਪੀ ਹੈਪੀ ਦੀਵਾਲੀ।
ਇੱਥੇ ਬਹਿ ਜਾਂਦੇ ਆ ਅੰਦਰ ਤੱਕ।
ਆ ਤੁਹਾਨੂੰ ਵਧਾਈਆਂ ਵੀ ਜਾਲੀਆਂ ਲਵਾ ਲਈਆਂ। ਵਾਹ ਜੀ, ਇਹ ਦੀਵਾਲੀ ਆਫਰ
ਅੱਛਾ, ਮੈਂ ਤਾਂ ਹੁਣ ਦੇਖਿਆ।
ਅੱਜ ਹੀ ਲਾਈਆਂ ਇਹ ਤਾਂ,
ਚੱਲਦਾ।
ਅੱਛਾ,
ਅੱਜ ਹੀ ਲਾਈਆਂ ਇਹ ਤਾਂ।
ਵਧੀਆ। ਕਿੱਧਰ ਗਿਆ ਜਸ਼ਨ?
ਹੋਰ
ਬਾਹਰ ਹੀ ਬਹਿ ਜਾਂਦੇ, ਅੰਦਰ ਗਿੱਲਾ ਹੋਊ ਹਨਾ, ਅੰਦਰ ਗਿੱਲਾ ਹੋਊ।
ਉਤਰਿਆ ਕੰਮ ਤੋਂ।
ਚਲੋ।
ਹੂੰ ਹੂੰ ਹੂੰ
ਹਾਂ, ਬਲੌਗ ਵੀ ਬਣਾਉਣਾ ਸੀ।
ਹੂੰ ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆਪ ਕਾਹਦਾ ਹੁੰਦਾ?
ਨਹੀਂ, ਮੈਂ ਕਿਹਾ ਕੱਲ ਲੱਛਣ ਕਰਨਾ ਵੀ ਤਾਪ ਚੜਿਆ ਹੋਇਆ, ਸੱਚੀ ਤਾਪ ਚੜਿਆ ਉਵੇਂ ਹੈ।
ਗਰਮ ਆ, ਗਰਮ ਆ ਪਿੰਡਾ।
ਹਾਂ ਤੇ ਹੋਰ ਲੈ, ਤੇ ਦਵਾਈ ਦਵੂਈ ਲੈ ਲਾ ਕੋਈ।
ਦਵਾਈ ਦਾ ਤਾਂ ਦੀ ਲੈ ਲਈ,
ਕੀ ਤੋਂ ਲੈ ਤੇ ਉਹ ਤੋਂ ਲਿਆ ਕੇਬਲ ਤੋਂ ਜਾ ਕੇ
ਕੇਵਲ ਤੋਂ ਟੀਕਾ ਲਵਾਇਆ ਤੜਕਿਓਂ ਤੜਕਿਓਂ ਪਹਿਲਾਂ ਉਧਰ ਨੂੰ ਯਾਰ ਰੈਸਟ ਨਹੀਂ ਹੋਈ ਯਾਰ।
ਹੈ। ਇਹ ਪਤਾ ਕੀ ਹੈ, ਇਹਨੇ ਯਾਰ ਬੇਬੇ ਦੀ ਅੱਖ ਕਰ ਤੈਨੂੰ ਵਿਆਹ ਦੀਆਂ ਵਧਾਈਆਂ।
ਬੇਬੇ ਹੱਸ ਰਹੀ ਆ।
ਸਤਿ ਸ੍ਰੀ ਅਕਾਲ।
ਅੱਛਾ,
ਉਹ ਠੀਕ ਹੋ?
ਮੁੰਡੇ ਨੇ ਤਾਂ ਵਿਆਹ ਕਰਾ ਕੇ ਦਰਸ਼ਨ ਹੀ ਨਹੀਂ ਦਿੱਤੇ, ਰਾਤ ਨੂੰ ਆਉਂਦੇ ਚੋਰਾਂ ਵਾਂਗੂ ਭੱਜ ਜਾਂਦੇ।
ਹਾਏ,
ਕਿਉਂ ਵੀ?
ਠੀਕ ਹੈ ਜੀ, ਠੀਕ।
ਹੋਰ ਬੇਬੇ ਠੀਕ ਆ?
ਹਾਂ ਹਾਂ, ਠੀਕ ਆ ਪੁੱਤ। ਹੋਰ ਤੁਸੀਂ ਦੱਸੋ?
ਵਧੀਆ ਵਧੀਆ।
ਵਧੀਆ ਵਧੀਆ।
ਹਾਂ, ਤੁਸੀਂ ਦੇਖ ਲਓ ਉਧਰ ਹੀ ਆ।
ਬੋਲੀ ਨਹੀਂ
ਦੇਖ ਲਓ ਉਧਰ ਹੀ ਸਾਡੇ ਲਈ ਆਦੀ ਹੈ।
ਨਹੀਂ, ਵਧੀਆ ਭਾਈ, ਬਹੁਤ ਵਧੀਆ। ਚਲੋ, ਮਾਂ ਪਿਓ ਦਾ ਫਰਜ਼ ਪੂਰਾ ਹੋ ਗਿਆ।
ਸਹੀ ਹੈ।
ਹਾਂ, ਉਹਨਾਂ ਦਾ ਚਾਅ ਪੂਰਾ ਹੋ ਗਿਆ।
ਨੱਕ ਰਗੜ ਰਗੜ ਲਿਆ ਸੀਗਾ ਸੁੱਖਾ ਸੌਕੇ।
ਹਾਂ ਹਾਂ,
ਹਾਂ, ਐ ਤਾਂ ਕਹਿੰਦੇ ਪਰਮਾਤਮਾ ਦੀ ਬਾਹਲੀ ਉਮਰ ਲੰਮੀ ਕਰੇ,
ਬਾਹਲੀਆਂ ਉਮਰਾਂ ਤੋਂ ਕੀ ਲੈਣਾ ਓਏ।
ਬਾਹਲੀ ਉਮਰ ਕਰੇ, ਜੁਗ ਜੁਗ ਜਿਵੇਂ। ਅਸੀਂ ਤਾਂ ਕਹਿੰਦੇ ਪਰਮਾਤਮਾ ਨੇ ਬਾਹਲਾ ਦੇਵੇ।
ਆਏ ਹਾਏ ਹਾਏ।
ਅਸੀਂ ਕਹਿੰਦੇ ਜੈ ਜੈ ਹੈਪੀ ਸਾਨੂੰ ਭਰਾ ਰੱਬ ਨੇ ਤਾਂ ਮੈਂ ਤਾਂ ਕਹਿੰਦਾ ਸਭ ਨੂੰ ਦੇਵੇ, ਇਹ ਜਿਹਾ ਪਰਮਾਤਮਾ ਸਭ ਨੂੰ ਦੇਵੇ ਜੇ ਜੇ ਸਾਨੂੰ ਦਿੱਤਾ।
ਸਭ ਨੂੰ ਸਹੀ ਹੈ।
ਅਸੀਂ ਤਾਂ ਕਹਿੰਦੇ ਪਰਮਾਤਮਾ ਇੰਨੀ ਉਮਰ ਤਰੱਕੀ ਕਰੇ ਨਾ।
ਆਏ ਹਾਏ।
ਪਰਮਾਤਮਾ ਹੈ
ਖੰਘ ਦੀ ਵੀ ਲਈ ਸੀ ਉਹ ਦਵਾਈ, ਖੰਘ ਦੀ ਵੀ ਲਈ ਸੀ ਮੈਂ।
ਹਾਂ, ਸਾਰੇ ਕਾਜ ਦੀ ਲਈ ਆ ਯਾਰ ਹਟਿਆ।
ਵੇ ਤੂੰ ਕੇਵਲ ਦਾ ਟੀਕਾ ਟੂਕਾ ਲਵਾ ਲੈਂਦਾ।
ਉਹ ਟੀਕਾ ਤਾਂ ਮੇਰੇ ਹੱਥ 'ਚ ਪੁੜਾ ਦੁਖੀ ਜਾਂਦਾ।
ਲੈ, ਇੱਕ ਹੀ ਇੱਕ ਹੀ ਲਵਾ ਕੇ ਆਇਆ।
ਹਜੇ ਤਾਂ ਪਹਿਲੇ ਦਿਨ ਹੀ ਲਵਾਇਆ ਟੀਕਾ।
ਹਾਂ
ਟੀਕਾ ਕਾਡਾ ਲਾਤਾ ਫਿਰ ਉਹਨੇ ਵੀ ਹਨਾ।
ਬਾਹਲਾ ਕਾਰਡਾ
ਹਾਂ
ਨਹੀਂ, ਇਹ ਕੱਲੀਆਂ ਮੋਮਬੱਤੀਆਂ ਕਾਹਤੋਂ ਲਿਆਂਦੀਆਂ? ਪੜਾਕੇ ਚਾਹੀਦੇ ਭੂਆ ਨਾਲ ਹਨਾ।
ਪੜਾਕੇ ਦਾ ਆਪ ਹੀ ਬਹੁਤ ਆਈ।
ਲੈ,
ਹਜੇ ਬੁਖਾਰ ਚੜਿਆ ਹਨਾ, ਹਰੇ
ਹਾਂ ਇਹ ਬੁਖਾਰ ਚੜਿਆ, ਦੇਖ ਲੈ ਲੈ।
ਟੀਕਾ ਅਸਰ ਕਰਦਾ ਲੱਗਦਾ ਉਹਦੇ।
ਹਾਂ, ਹੌਲੀ ਹੌਲੀ ਕਰਦਾ ਵਾ।
ਨਹੀਂ ਬਹੁਤ
ਹੈਂ
ਵੇ ਨਹੀਂ, ਹੌਲੀ ਇਹ ਤੈਨੂੰ ਪਤਾ ਕੀ ਆ, ਤੇਰੇ ਸਿਰ ਨੂੰ ਤਾਪ ਚੜਦਾ ਹੁੰਦਾ ਤੇ ਨਾ ਗਲ ਉਹ ਪਾਣੀ ਦੇ ਪੱਟੀਆਂ ਰਖਾ ਲਈ।
ਨਹੀਂ, ਹੁਣ ਤਾਂ ਕਰ ਦੂ ਸੀ ਭਾਬੀ ਆਈ ਵੀ ਆ।
ਨਹੀਂ ਕਰਨੀ ਪੈਣ ਗਈਆਂ ਉਹ ਤਾਂ ਨਾ ਪਾਣੀ ਦੇ ਠੰਡੇ ਦਾ ਪਾਣੀ ਤੇ ਤੇ ਪੱਟੀਆਂ ਰਖਾਈ, ਤੇਰੇ ਸਿਰ ਨੂੰ ਤਾਪ ਲੈ ਜੂਗਾ।
ਕੰਮੇ ਭੈਣੇ ਕੋਲੇ ਸੀ ਬਸ ਤੁਰਾਂਗੇ ਤੈਨੂੰ ਆਹ ਇੱਧਰ ਨੂੰ ਹੀ ਆਣਾ ਸੀ ਅੱਧੇ ਕੁ ਘੰਟੇ ਤੱਕ।
ਆ ਦੇਖ ਜਾਣ ਦੀ ਤਿਆਰੀ ਵੀ ਆਏ ਆਏ ਕਿਹੜੇ ਵੇਲੇ ਦੇਖ ਲੈ।
ਸੁਮਨੇ
ਨਹੀਂ ਨਹੀਂ, ਰੋਟੀ ਨਹੀਂ, ਮੈਂ ਦਾਲ ਬਣਾ ਕੇ ਸੀ, ਇੰਦਰ ਬਿਮਾਰ ਆ ਤੇ ਅਸੀਂ ਜਾ ਕੇ ਬੁਖਾਰ ਜਿਹਾ ਚੜਦਾ ਦੋ ਤਿੰਨ ਦਿਨ ਹੋ ਗਏ।
ਕਿਉਂ ਦੇਖ ਜਾਣ ਦੀਆਂ ਤਿਆਰੀਆਂ ਪਹਿਲਾਂ
ਨਾ ਇੱਕ ਪੈਰ ਲਾਉਣਾ ਹੀ ਤਾਂ ਕੀ ਕਰਨ ਵਾਲਾ ਫੇਰਾ ਪਾਉਣੀ ਆਉਣੇ ਹੁਣ ਇੱਥੇ ਤੁਸੀਂ
ਹਾਂ, ਬਸ ਅਸੀਂ
ਹੈ ਓਏ?
ਹੂੰ
ਆ ਗਏ ਪੰਦਰਾਂ ਮਿੰਟ
ਇੱਕ ਨਾ ਘਰ ਲਾਉਣੇ ਵੀ ਅਸੀਂ ਜਾ ਆਏ ਉੱਥੇ,
ਰਹਿ ਪੈਨੇ ਆ।
ਐਂਡ ਤੇ, ਉਹ ਵੀ ਐਂਡ ਤੇ
ਉਹ ਵੀ ਐਂਡ ਤੇ ਨਾ ਘਰ ਲਾਉਂਦੇ ਵੀ ਅਸੀਂ ਆ ਕੇ ਬਸ ਫੇਰਾ ਪਾ ਕੇ ਚੱਲੇ।
ਉਹ ਕਿੱਥੇ ਚਾਰ ਵਜੇ ਆਉਣਾ ਸੀ ਮੈਂ ਤਾਂ ਯਾਰ, ਉਦੋਂ ਨੂੰ ਤਾਂ ਕੰਮ
ਆਉਣਾ ਸੀ ਚਾਰ ਵਜੇ।
ਚਾਰ ਵਜੇ ਤਾਂ ਮੈਂ ਕਹਿੰਦਾ ਤੂੰ ਉਧਰੋਂ ਆਇਆ ਯਾਰ।
ਬ- ਹਾਂ, ਉਹ ਇੱਧਰ ਹੀ ਆਉਣਾ ਸੀ ਸਿੱਧਾ ਹੀ।
ਲੈ,
ਬੁਖਾਰ ਬਾਹਲਾ ਚੜ ਗਿਆ।
ਗੱਪ ਵਾਲੇ ਮਾਰਦਾ ਬੂਆ। ਉਹ ਦੇਖੀ ਹੁਣ ਭਾਬੀ ਨੇ ਆਉਣ ਸਾਰੀ ਕਹਿਣਾ ਚੱਲੀਏ।
ਨਹੀਂ ਕੋਈ ਹੈ ਸਾਹਮਣੇ ਨਾ ਇੱਥੇ ਇੱਕ ਪੈਰ ਲਾਉਨੇ, ਇੱਕ ਭੱਜ ਜਾਂਦੇ ਆ, ਫੇਰਾ
ਦੇਖੀ
ਨਹੀਂ, ਹਜੇ ਤਾਂ ਦੋਨੇ ਪੈਰ ਅੰਦਰ ਹੀ ਆ।
ਪਾਉਣ ਆਉਣੇ ਆ। ਨਹੀਂ, ਫੇਰਾ ਪਾਉਣੀ ਆਉਣੇ ਵੀ ਆ ਕੇ ਮੱਥਾ ਤੇ ਮੈਂ ਜਾਏ ਹੈ।
ਮੈਂ ਤਾਂ ਅੱਗੇ ਕਿਹਾ, ਮੈਂ ਕਿ ਸਾਡਾ ਰਾਤ ਨੂੰ ਹੀ ਸਬੱਬ ਬਣਦਾ।
ਸਾਡੇ ਇੱਥੇ ਸਵਾਬੀ ਰਾਤ ਨੂੰ ਚੋਰਾਂ ਵਾਂਗੂ ਵੜਦੇ ਸਾਡੇ ਕੋਲੇ ਆ ਕੇ। ਇਹ ਨਾ ਇਹ ਸੈਰ ਇਹ ਤਾਂ- ਇਹ ਸੈਰ ਨੂੰ ਤਾਂ ਬਾਹਰ ਚੜਦਾ, ਇਹ ਨਾ ਠੰਡੇ
ਉਹ ਨੇੜੇ ਦਾ ਨੇੜੇ ਦਾ
ਹੂੰ ਮੈਂ ਕਿਹਾ ਸੀ, ਕਹਿੰਦਾ ਕਾਂਬਾ ਚੜਦਾ ਵਾ।
ਪਾਣੀ ਦਾ ਪੱਟੀਆਂ ਧਰੀ ਇਹਦੇ। ਨਹੀਂ ਨਹੀਂ, ਇਹ ਠੰਡੇ ਪਾਣੀ ਦਾ ਪੱਟੀਆਂ ਧਰੀ ਇਹਦੇ।
ਹੁਣ ਆਪਣੇ ਭੈਣ ਦਾ ਵੀ ਫੋਨ ਆਇਆ ਸੀ, ਕਹਿੰਦੀ ਕੱਲ ਨੂੰ ਮਲੇਰੀਆ ਟੈਸਟ ਕਰਾਓ ਵੀ ਟਾਈਫਾਇਡ ਦੇ ਦੋਨੇ ਟੈਸਟ।
ਇਹ ਤਾਂ ਬਹਿੰਦੇ ਬਣ ਜਾਂਦਾ, ਸੈੱਲ ਘਟ ਜਾਏ ਬਾਹਰੇ ਜੇ ਘਟ ਕੇ
ਹੂੰ
ਬੈਟਰੀ ਪਵਾ ਦਾਂਗੇ ਤੇ ਸੈੱਲ ਦੀ ਸਾਨੂੰ।
ਜੇ ਤਾਂ ਵੀ ਬੈਟ ਚਿਰਾ ਨਹੀਂ ਕਰੀਦਾ ਹੁੰਦਾ ਕੰਜਰਾ, ਕੋਈ ਪਤਾ ਨਹੀਂ ਹੁੰਦਾ ਇਹ।
ਨਹੀਂ ਨਹੀਂ ਵੀਰੇ, ਰਾਤ ਜਦੋਂ ਆਏ ਨਾ ਉਧਰੋਂ ਸੇਵਾ ਕਰਕੇ, ਉਹ
ਹਾਂ,
ਮੈਂ ਤਾਂ ਇਹਨਾਂ ਨੂੰ ਕਦੋਂ ਦਾ ਕਹੀ ਜਾਂਦਾ, ਮੇਰੀ ਕਿਹੜਾ ਮੰਨੀ ਇਹਨਾਂ ਨੇ।
ਗਰਮ ਸਰਦ ਹੋ ਗਏ।
ਮੰਮੂ ਕਹਿੰਦਾ ਮੈਨੂੰ ਕੋਈ ਫੇਰ ਫਰਕ ਨਹੀਂ,
ਹਾਂ,
ਹੁਣ ਤੇ
ਨਹੀਂ ਹੁਣ
ਕਹਿੰਦਾ ਮੇਰੀ ਘਰ ਵਾਲੀ ਕੁਛ ਕਹਿੰਦੀ ਨਹੀਂ।
ਵਿਚੋਲਣ ਬਣ ਹੁਣ ਇਹਦੀ ਵਿਚੋਲਣ ਬਣ ਜਾ।
ਹੁਣ
ਵੱਡੇ ਦੀ ਬਣੂ ਆਪਣੀ ਹਜੇ ਕਿਤੇ ਬਣੂ, ਆਪਣੇ ਕੋਲ ਤਾਂ ਬਹੁਤ ਮੂਹਰੇ ਆ ਜੇ ਮੇਰੇ।
ਚੱਲ ਵੱਡੇ ਦੀ ਬਣ, ਇੱਕ ਤਾਂ ਕ- ਬਣੇ, ਹੁਣ ਭਾਬੀ ਬਣੀ, ਹੁਣ
ਹਾਂ ਹਾਂ ਹਾਂ
ਹੂੰ
ਵਿਚੋਲਣ ਤਾਂ ਬਣ ਇਹਨਾਂ ਦੀ।
ਹਾਂ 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 ਬਟ
ਬਣਾਂਗੇ, ਹਜੇ ਐਸ਼ ਕਰ ਲੈਣ ਦੋ।
ਐ ਤਾਂ ਹਜੇ ਬੜਾ ਚੱਲ ਤਾਂ ਸਾਨੂੰ ਹੋਰ ਰਿਸ਼ਤੇ ਹੁੰਦੇ।
ਅਸੀਂ ਅਸੀਂ ਦੇਖ ਲਿਆ, ਅਸੀਂ ਦੇਖ ਲਿਆ ਭਾਬੀ, ਐਂ ਕਹ ਵੀ ਅਸੀਂ ਦੇਖ ਲਿਆ, ਕੁਛ ਨਹੀਂ
ਹਾਂ
ਹਾਂ, ਵਿਆਹ
ਰੱਖਿਆ ਇਹ ਜੇ ਕੰਮ 'ਚ।
ਹਾਂ, ਨਹੀਂ ਨਹੀਂ,
ਸ਼ਾਦੀਆਂ ਨੂੰ ਕੁਛ ਨਹੀਂ ਰੱਖਿਆ, ਐਸ਼ ਕਰੋ ਹਨਾ ਵੀ।
ਬੋਲ
ਮੇਰੀ ਗੱਲ ਸੁਣ ਵੇ,
ਜਿਹੜੀ ਪਹਿਲਾਂ
ਕਿ ਕੁਛ ਨਹੀਂ ਰੱਖਿਆ
ਐ ਦੇਖ ਮੇਰੀ
ਐਸ਼ ਆ
ਨਹੀਂ ਬਈ,
ਗੱਲ ਸੁਣ,
ਪਹਿਲਾਂ।
ਹੈ।
ਐਸ ਐਸ ਊਸ ਦੀ ਨਹੀਂ ਗੱਲ ਹੁੰਦੀ, ਐਸ ਬਥੇਰੀ ਕਰਦੀ। ਹੁਣ ਹੁਣ ਜਵਾਕ ਅਸੀਂ ਬੁੜੇ ਕਰਨੇ ਆ, ਲਿਆ ਲੱਭ ਕੇ ਹੁਣ ਭਰਜਾਈ ਲਿਆਊਗੀ,
ਹਾਂ, ਨਹੀਂ ਕਰ ਲੈਣ ਦੋ,
ਹਾਂ, ਵੱਡੇ ਵਾਸਤੇ।
ਵੱਡੇ ਵਾਸਤੇ ਲਿਆਊਗੀ,
ਹਾਂ ਨਾ ਐਂ ਕਿਹਾ ਕਰੋ ਨਾ ਨਾਲ ਵੀ ਵੱਡੇ ਵਾਸਤੇ।
ਛੋਟੇ ਵਾਸਤੇ ਨਹੀਂ।
ਵੱਡੇ ਵਾਸਤੇ ਚਾਹੇ ਵੱਡਾ, ਮੈਂ ਤਾਂ ਕਹਿੰਦਾ ਦੋਨਾਂ ਨੂੰ ਲਿਆਵੇ, ਛੋਟੇ ਨੂੰ ਲਿਆਵੇ, ਵੱਡੇ ਇੱਕੇ ਘਰੇ ਦੇ ਲਿਆਵੇ
ਨਹੀਂ ਨਹੀਂ,
ਛੋਟੇ ਨੂੰ ਤਾਂ ਅਸੀਂ ਲੱਭ ਲਈ,
ਹੈ।
ਜੋੜ
ਛੋਟੇ ਦੀ ਤਾਂ ਲੱਭੀ ਹੋਈ ਆ ਅਸੀਂ, ਵੱਡੇ ਨੂੰ ਲੱਭਣੀ ਹੁਣ ਹਨਾ।
ਚੱਕ ਲੋ।
ਇਹਦਾ ਕਰ ਦੋ ਬਾਅਦ ਚ, ਉਹ ਇਹਦੇ ਵਾਲੀ ਲਿਆਓ ਕੋਈ ਰਿਸ਼ਤੇਦਾਰੀ ਚੋਂ।
ਹਾਏ ਨਹੀਂ, ਆ ਨਹੀਂ, ਇਹ ਆਪਾਂ ਗਲਤ ਸਟੈਂਡ ਲੈਣਾ।
ਸਹੀ ਗੱਲ।
ਪਹਿਲਾਂ ਵੱਡਾ ਵਿਆਹਣਾ, ਫੇਰ ਛੋਟਾ।
ਹਾਂ, ਪਹਿਲਾਂ ਵੱਡਾ। ਹਾਂ, ਇਹ ਮੰਨਦੇ ਨਹੀਂ।
ਜੇ ਵੱਡ ਛੋਟਾ ਵਿਆਹ ਲਿਆ ਫੇਰ
ਅੱਜ ਕੱਲ ਰਿਵਾਜ ਚੱਲ ਪਏ, ਪਹਿਲਾਂ ਛੋਟੇ ਕਰਾ ਲੈਂਦੇ
ਨਹੀਂ,
ਨਹੀਂ ਨਹੀਂ
ਆ।
ਸਾਡੇ ਤਾਂ ਰਿਸ਼ਤੇਦਾਰੀ ਚ ਸਾਰੀ ਵੱਡੇ ਛੜੇ ਆ, ਤੈਨੂੰ ਮੈਂ ਦੱਸਦਾ,
ਨਹੀਂ ਨਹੀਂ ਨਹੀਂ, ਦੇਖ ਮੇਰੀ
ਤਾਂ ਹੀ ਕਹਿੰਦੀ
ਭੂਆ ਦੇ ਦੋਨੇ।
ਗੱਲ ਸੁਣ, ਮੇਰੀ ਗੱਲ ਸੁਣ, ਆਪਾਂ
ਆ, ਰਿਵਾਜ ਚੱਲ ਪਏ।
ਤੇ ਸੰਤੋਸ਼ ਭੂਆ ਦਾ ਮੁੰਡਾ ਵੀ ਛੜਾ ਵੱਡਾ, ਤੇ ਉਧਰ ਵੱਡੀ ਭੂਆ ਦਾ ਵੀ ਮੁੰਡਾ ਛੜਾ।
ਰਿਵਾਜ ਬਦਲਣਾ ਵਾ। ਹਾਂ, ਮੇਰੀ ਤਾਂ ਇਹ ਨਾ ਆਪਾਂ ਰਿਵਾਜ ਬਦਲਣਾ, ਪਹਿਲਾਂ ਵੱਡੇ ਨੂੰ ਵਿਆਹਣਾ, ਫੇਰ ਛੋਟੇ ਨੂੰ ਵਿਆਹਣਾ ਵਾ।
ਹਾਂ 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 ਹਾਂ, ਤੂੰ ਆਪਦੇ ਬਾਅਦ ਤੂੰ ਗਾਹ ਪਾ ਦੀ।
ਬਾਹਰ ਬਾਹਰ ਦਾ ਰਹਿ ਗਿਆ ਬਸ।
ਮੈਂ ਤਾਂ ਰੌਲਾ ਪਾ ਦੂੰ, ਪਹਿਲਾਂ ਵੱਡੇ ਨੂੰ ਵਿਆਹ ਸਾਡੇ, ਫੇਰ ਛੋਟੇ ਨੂੰ ਵਿਆਹਾਂਗੇ।
ਹਾਂ, ਪਹਿਲਾਂ ਵੱਡੇ ਨੂੰ, ਵੱਡੇ ਨੂੰ
ਮੈਂ ਕਿਹਾ ਬਾਹਰ ਬਾਹਰ ਦੀ ਰਹਿ ਗਈ,
ਇੱਥੇ ਭਾਨੀ ਮਾਰ ਦਾਂਗੇ।
ਪਾਣੀ ਮਾਰ ਦਾਂਗੇ ਯਾਰ।
ਬਾਹਰ ਬਾਹਰ ਰਹਿ ਗਈ ਰਸੋਈ ਵੀ ਰਹਿੰਦੀ।
ਬਸ ਉਹ ਮੈਂ ਕਿਹਾ ਕੱਲ੍ਹ ਨੂੰ ਧੋ ਦਾਂਗੇ।
ਆਹੋ, ਹੁਣ ਤਾਂ ਹਨੇਰਾ ਹੋ ਗਿਆ।
ਹੁਣ ਤਾਂ ਹਨੇਰਾ ਹੋ, ਕੱਲ੍ਹ ਨੂੰ।
ਨਹੀਂ, ਆਹ ਤਾਂ ਬਹੁਤ ਵਧੀਆ ਹੋ ਗਿਆ ਚੱਲ।
ਨਹੀਂ, ਆਹ ਸਹੀ ਗੱਲ ਆ।
ਰੰਗ ਕਰਕੇ ਨਾ ਪਰਦੇ ਅੰਦਰ ਲੱਗੇ ਹੋਏ ਆ, ਪਰਦੇ ਲੱਗੇ ਹੋਏ ਆ ਅੰਦਰ, ਬਸ ਸਾਰਿਆਂ ਨੂੰ ਵਧੀਆ ਹੋ ਗਿਆ।
ਲਓ ਵੀ ਭੈਣੇ ਦੀ ਮਸ਼ੀਨ ਆ ਗਈ।
ਭੈਣ ਨੂੰ ਦਿੱਤਾ ਦੀਵਾਲੀ ਦਾ ਗਿਫਟ ਤੇ ਕਿ ਹੁਣ ਆਪਾਂ ਬਹੁਤ ਛੇਤੀ ਐਪੀਸੋਡ ਸ਼ੁਰੂ ਕਰਨ ਲੱਗੇ ਆਂ। ਭੈਣ ਨੂੰ ਪਹਿਲਾਂ ਹੀ ਗਿਫਟ ਦਿੱਤਾ ਦੀਵਾਲੀ ਪੜਾਕਾ ਦੇ ਦਾ ਨਾਲ ਮਸ਼ੀਨ, ਠੀਕ ਆ?
ਜਿਉਂਦੇ ਰਹੋ ਭੈਣ ਭਰਾ, ਇਹ ਤਾਂ ਜਿਉਂਦੇ ਵਾਸਤੇ ਰਹੋ, ਰੱਬ ਬਾਹਲਾ ਬਾਹਲਾ ਦੇਵੇ ਤੁਹਾਨੂੰ। ਪਰਮਾਤਮਾ ਤੁਹਾਨੂੰ ਇੰਨਾ ਉਮਰਾਂ ਵਾਸਤੇ ਲੰਮਾ ਦੇਵੇ, ਬਾਹਲਾ ਬਾਹਲਾ ਦੇਵੇ ਤੁਹਾਨੂੰ। ਜਿਹੜਾ ਤੁਸੀਂ ਮੇਰੇ ਬਰਾਬਰ ਖੜਦੇ ਇੰਨਾ ਸੋਚਦੇ ਆ ਹੈ। ਭੈਣ ਭਾਈਆਂ ਨੇ ਭੈਣ ਭਾਈ ਵੱਡੇ ਹੁੰਦੇ ਆ, ਗੱਲਾਂ ਤੋਂ ਕੋਈ ਨਹੀਂ ਵੱਡਾ ਹੁੰਦਾ ਹਨਾ।
ਕੰਮ ਬਹੁਤ ਹੀ ਹੁਣ।
ਨਹੀਂ, ਦੀਵਾਲੀ ਵਾਲੇ ਦਿਨ ਲਾਵਾਂਗੇ।
ਪਰਸੋਂ ਨੂੰ ਕਰ ਲਿਓ ਫਿੱਟ ਆਹੋ।
ਬਸ ਠੀਕ ਆ।
ਦੀਵਾਲੀ ਵਾਲੇ ਦਿਨ ਲਾਵਾਂਗੇ ਉਹਨੂੰ।
ਉੱਥੇ ਸਲੇਟ ਪਵਾਉਣੀ ਪੈਣੀ ਆ।
ਨਹੀਂ ਹੈਗੀ ਸਾਡੇ ਬਾ ਬਾ- ਬਣਿਆ ਹੋਇਆ ਹੈਗਾ।
ਬਾਦਰਾ ਜੀ ਉੱਥੇ ਹੀ ਰੱਖਣੀ ਆ ਪੱਕੀ ਇਹ?
ਹਾਂ, ਉੱਥੇ ਉੱਥੇ
ਦੇਖ ਕੇ।
ਸਾਡੇ ਕੋਲ ਤਾਂ ਜਿਹੇ ਜਿਹੇ ਆਏ ਜਿਹੇ ਜਿਹੇ ਨਾ ਆਏ, ਸੌ ਕੇ ਮੁੜ ਗਏ। ਸੌ ਸੌਣ ਹੀ ਆਏ ਸੀ।
ਸੌਣਾ ਹੀ ਹੁੰਦਾ, ਹੋਰ ਕੀ, ਭੰਗੜੇ
ਨਾ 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 ਨਾ, ਇਹ ਗੱਲ ਨਾ।
ਨੱਚਾਂ ਲੱਗਣਾ ਸੀ। ਜਦੋਂ ਮੇਰੇ ਦੋਤੇ ਦਾ ਵਿਆਹ ਹੋਊ ਉਦੋਂ ਨੱਚ ਲਾਂਗੇ, ਭੰਗੜੇ ਨਹੀਂ।
ਤੇਰੇ ਕੋਲ ਝਾਟੀ ਝਾਟੀ ਬਹਿੰਦੇ ਵੇਲਾ।
ਓਏ ਮੇਰੇ ਗਰੀਬ ਕੋਲੇ ਕਿਹੜਾ ਖੜਦਾ?
ਕੋਈ ਗਰੀਬ ਨਹੀਂ ਗੇ, ਮਹਾਰਾਜ ਸਭ ਕੁਝ ਦਿੱਤਾ, ਇੱਥੇ ਕੋਈ ਗਰੀਬ ਨਹੀਂ ਗੇ।
ਹਾਂ, ਕਿਉਂ ਗਰੀਬ ਆ?
ਇੱਥੇ ਕੋਈ ਗਰੀਬ ਨਹੀਂ, ਪਰਮਾਤਮਾ ਨੇ ਸਭ ਕੁਝ ਦਿੱਤਾ।
ਨਹੀਂ, ਦੀਵਾਲੀ ਤੋਂ ਬਾਅਦ ਅਸੀਂ ਪੂਰਾ ਦਿਨ ਲਾ ਕੇ ਜਾਵਾਂਗੇ।
ਪੂਰਾ ਦਿਨ ਲਾ ਕੇ
ਦੇ ਨੀ ਗੇ।
ਚੱਲ ਗਏ।
ਚਲੋ ਫਿਰ ਭੈਣੇ, ਫੇਰ ਆਵਾਂਗੇ ਹੁਣ ਗਗਨ ਕੋਲੇ।
ਹੁਣ ਉਹਦੇ ਕੋਲੇ ਜਾਣਾ, ਗਗਨ ਕੋਲੇ।
ਠੀਕ ਆ।
ਹਾਏ।
ਕੀ ਹੋ ਗਿਆ?
ਅੱਛਾ, ਮਿਰਚ ਸੀ, ਮੈਂ ਕਿਤੇ ਕਰ ਲਈ।
ਲੈ ਆ ਕੇ ਕੈੜੀ ਫੜਾਓ ਇਹਨੂੰ, ਕੈੜੀ ਦਾ ਪਾਓ ਘੱਗਰੇ ਜਿਹੜੇ ਆ ਵੇਖ, ਚੂਹੀਆਂ ਤੋਂ ਡਰਦੀ ਆ, ਆ ਚੂਹੀਆਂ ਡਰਦੀ ਆ।
ਇਹ ਕਿਹੜੀ ਤੋਂ ਡਰਦੀ ਆ?
ਸਵਾਨਾ ਗਈ ਨਹੀਂ ਹਜੇ?
ਨਹੀਂ, ਇਹ ਸਵਾਨਾ ਚੂਹੀਆਂ ਡਰਦੀ ਆ, ਕੈੜੇ ਵਾਲਾ ਡਰਦੀ ਆ।
ਅੱਛਾ। ਤੂੰ ਕਰ ਹੁਣ।
ਠੀਕ ਆ।
ਚੁੱਪ ਕਰਕੇ ਇੱਥੇ ਹੀ ਬਹਿ ਜਾ, ਤੜਕੋ ਪੰਜ ਵਜੇ ਫੇਰ ਆਈ।
ਠੀਕ ਆ ਭੈਣੇ, ਚੰਗਾ।
ਚੱਲ ਠੀਕ ਆ, ਚੰਗਾ, ਆਵਾਂਗੇ।
ਜਿਵੇਂ ਤੁਸੀਂ ਆਏ ਉਵੇਂ ਅਸੀਂ ਆਵਾਂਗੇ।
ਤੂੰ ਤਾਂ ਉਵੇਂ ਨਹੀਂ ਆਉਂਦਾ।
ਰਾਤ ਨਹੀਂ ਰਹਿਣਾ।
ਰਾਤ ਹੀ ਰਹਿ ਜਿਓ।
ਕਿੰਨਾ ਤਿੰਨ ਮਹੀਨੇ ਵਿਆਹ ਨੂੰ ਹੋ ਜਾਣੇ ਆ ਤੂੰ ਹੈਂ।
ਮਾਈ।
ਕਰ ਤੂੰ ਮੇਰੇ ਨਾਲ ਗੱਲ ਕਰ, ਤੂੰ ਇਹਨਾਂ ਨਾਲ ਕੀ ਗੱਲ?
ਇਹਨਾਂ ਨਾਲ ਵੀ ਗੱਲ ਕਰ, ਤੂੰ ਮਾਈ ਨਾਲ ਕਰ ਗੱਲ।
ਮੇਰੇ ਨਾਲ ਕਰ ਤੂੰ।
ਗੱਲ ਸੁਣ ਮੇਰੀ।
ਹਾਂ, ਗੱਲ।
ਆਏ ਨਹੀਂ ਹੁੰਦਾਗਾ।
ਹਾਂ।
ਜਦੋਂ ਹੁਣ ਆਹ ਹੈਗੀ ਆ ਆਉਣ
ਤੂੰ ਨਾਲ ਹੀ ਆਉਣ ਵਾਲਾ ਪਹਿਲਾਂ
ਨਹੀਂ, ਤੂੰ ਨਾਲ ਹੀ ਜਾਣਾ ਹੈਗਾ।
ਨਹੀਂ ਚੱਲ ਸਹੁਰੇ ਤਾਂ ਮੇਰੇ ਹੀ ਆ। ਚੱਲ ਕੋਈ ਨਾ, ਫੇਰ ਕੀ ਹੋ ਗਿਆ?
ਆ ਜਾਓ।
ਕਹਿ ਦੇ ਕੇ ਆ ਜਾਊਗਾ।
ਹਾਂ, ਸਹੀ ਗੱਲ।
ਕਹਿ ਦੇ ਕੇ ਆ ਜਾਊਗਾ।
ਠੀਕ ਆ, ਬਾਏ ਬਾਏ ਖੁਸ਼ੂ।
ਮਾਂ ਸਾਡੀ ਆ। ਦੇਖੀ ਉਹ ਭੱਜਿਆ ਡੱਬਾ ਹਟ ਕੇ। ਹੈਗੇ ਕਿਤੇ ਇਹ ਤਾਂ ਨਹੀਂ ਡੱਬੇ ਡੁੱਬੇ ਜਿਹੇ ਨਿਕਲ ਗਏ ਬਸ।
ਨਹੀਂ ਨਹੀਂ, ਕਹਿੰਦੀ ਸੀ ਘਰੇ ਆਓ, ਝਾਂਜਰ ਲੱਗ ਗਈ ਫੜ ਕੇ।
ਹੈਪੀ ਦੀਵਾਲੀ।
ਤੌਲੀਆ ਲੈ ਐਵੇਂ।
ਹੋਰ ਭਾਈ?
ਵਧੀਆ। ਸਤਿ ਸ਼੍ਰੀ ਅਕਾਲ ਮੰਮੀ, ਠੀਕ ਹੋ?
ਠੀਕ।